ਤੁਸੀਂ ਜਾਣਦੇ ਹੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪੈ ਰਹੀ ਆ, ਵੱਖ-ਵੱਖ ਥਾਵਾਂ ਤੇ ਹੜ੍ਹ ਆ ਚੁੱਕੇ ਨੇ ਤੇ ਪੰਜਾਬ ਦੇ ਲੋਕ ਬਹੁਤ ਘਬਰਾਏ ਹੋਏ ਨੇ। ਵੱਖ-ਵੱਖ ਥਾਵਾਂ ਤੇ ਨਦੀਆਂ ਅਤੇ ਨਹਿਰਾਂ ਦੇ ਪੁਲ ਟੁੱਟ ਰਹੇ ਨੇ, ਜਿਹੜੇ ਬੰਨ੍ਹ ਲਾਏ ਹੋਏ ਸੀ ਉਹ ਟੁੱਟ ਗਏ ਨੇ ਤੇ ਪਾਣੀ ਦੀ ਚਪੇਟ ਦੇ ਵਿੱਚ ਪੰਜਾਬ ਦੇ ਅੱਧੇ ਇਲਾਕੇ ਆ ਚੁੱਕੇ ਨੇ। ਇਹ ਵੀਡੀਓ ਮਾਧੋਪੁਰ ਦੀ ਆ, ਜੰਮੂ ਅਤੇ ਪਠਾਨਕੋਟ ਰੋਡ ਤੇ ਪੈਂਦੇ ਇਸ ਡੈਮ ਦੀ। ਤੁਸੀਂ ਦੇਖ ਸਕਦੇ ਹੋ ਡੈਮ ਦੇ ਵਿੱਚ ਪਾਣੀ ਕਿਵੇਂ ਆ ਗਿਆ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਉੱਨੀ ਸੌ ਅਠਾਸੀ ਤੋਂ ਬਾਅਦ ਅੱਜ ਇੰਨਾ ਪਾਣੀ ਇੱਥੇ ਆਇਆ ਹੈ। ਉੱਨੀ ਸੌ ਅਠਾਸੀ ਤੋਂ ਸਿਰਫ ਦੋ ਫੁੱਟ ਥੱਲੇ ਆ ਪਾਣੀ ਤੇ ਲੋਕ ਸਾਰੇ ਘਬਰਾਏ ਹੋਏ ਨੇ। ਵੀਡੀਓ ਨੂੰ ਇੱਕ ਵਾਰੀ ਜ਼ਰੂਰ ਦੇਖੋ।
ਇੱਕ ਨੰਬਰ ਗੇਟ ਨਾਲ ਜੋਦੇ ਦੇਸ਼ ਇਲਾਕਾ, ਦੇਸ਼ ਇਲਾਕਾ। ਅੱਗੇ ਹੋ ਗਏ। ਹਾਂ, ਮੈਂ ਤੈਨੂੰ ਪਾਣਾ ਫਿਰ। ਤੇ ਯਾਰ ਭੈਣ ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ। ਕਮਾਈ ਤਾਂ ਜੇ ਟੁੱਟ ਕੇ ਡੰਗਾ ਟੁੱਟਣੇ ਵਾਲਾ ਆ ਜੋ ਡੰਗੇ ਦੇ ਉੱਪਰੋਂ ਪਾਣੀ ਆਣ ਡਿਆ। ਤਾਰਿਆ ਤੂੰ ਕੀ ਕਰਨ ਡਿਆ ਓਏ?